Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ ਦੋ ਸੌ ਪੰਤਾਲੀ ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
ਦੋ ਲੱਖ ਇਕੱਤੀ ਹਜ਼ਾਰ ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ ਬਾਨਵੇਂ ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਚਲੋ ਬੋਲੋ ਜੀ।
ਹੁਣ ਇੱਥੇ ਫੋਟੋ ਨਹੀਂ ਹੋਣੀ ਸਾਡੀ।
ਹਾਂਜੀ ਸਰ।
ਜਿਹੜੇ
ਲਾਲ ਜੀ, ਆ ਰਿਹਾ?
ਅੱਜ ਜੋ ਪਿਛਲੇ ਦਿਨਾਂ ਦੇ ਵਿੱਚ ਸਮੁੱਚੇ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀਗਾ ਮਿਊਨਿਸਪਲ ਕਾਰਪੋਰੇਸ਼ਨਾਂ ਤੇ ਕਮੇਟੀਆਂ ਦੀ ਚੋਣ ਦੇ ਵਿੱਚ, ਜਿਸ ਦੇ ਵਿੱਚ ਪਚਵੰਜਾ ਪਰਸੈਂਟ ਵਾਰਡ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤੇ ਸੀਗੇ ਔਰ ਛੋਟੀਆਂ ਕਮੇਟੀਆਂ ਦੇ ਨਾਲ ਨਾਲ ਕਾਰਪੋਰੇਸ਼ਨਾਂ ਦੇ ਵਿੱਚ ਵੀ ਬਹੁਤ ਵੱਡਾ ਫਤਵਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ ਸੀਗਾ।
ਓਕੇ। ਆਈਡੀ ਆ ਰਹੀ ਹੈ? ਓਕੇ। ਓਕੇ,
ਉਸ ਦੇ ਤਹਿਤ ਕੱਲ ਤੱਕ ਪੰਦਰਾਂ ਛੋਟੀਆਂ ਮਿਊਨਿਸਪਲ ਕੌਂਸਲਸ ਔਰ ਇੱਕ ਕਾਰਪੋਰੇਸ਼ਨ ਪਟਿਆਲਾ, ਉਹ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸੀ ਸਾਡੇ ਉੱਥੇ ਮੇਅਰ ਔਰ ਪ੍ਰਧਾਨ ਨੇ ਜਿਹੜੇ ਉਹ ਬਣ ਚੁੱਕੇ ਨੇ।
ਫੜਾ ਦਿਓ ਮੈਨੂੰ। ਭਾਈ, ਆ ਰਿਹਾ ਨਾ?
ਉਸੇ ਕੜੀ ਦੇ ਵਿੱਚ ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਸ਼੍ਰੀ ਵਨੀਤ ਧੀਰ ਜੀ ਨੂੰ ਮੇਅਰ, ਬਲਬੀਰ ਸਿੰਘ ਬਿੱਟੂ ਢਿੱਲੋਂ ਜੀ ਨੂੰ ਸੀਨੀਅਰ ਡਿਪਟੀ ਮੇਅਰ ਔਰ ਮਲਕੀਤ ਸਿੰਘ ਜੀ ਨੂੰ ਡਿਪਟੀ ਮੇਅਰ ਆਮ ਆਦਮੀ ਪਾਰਟੀ ਦੇ ਸਾਰੇ ਕੌਂਸਲਰਾਂ ਨੇ ਸਰਬਸੰਮਤੀ ਦੇ ਨਾਲ, ਸਮੁੱਚੀ ਲੀਡਰਸ਼ਿਪ ਦੇ ਸਲਾਹ ਮਸ਼ਵਰੇ ਦੇ ਨਾਲ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਉਹਨਾਂ ਦੀ ਸਲਾਹ ਮਸ਼ਵਰੇ ਦੇ ਨਾਲ ਅੱਜ ਚੁਣਿਆ ਹੈ।
ਠੀਕ ਹੈ। ਲਾਲ ਜੀ, ਆਪਣਾ ਆ ਰਿਹਾ ਨਾ? ਉੱਪਰ ਕਰੋ, ਬਸ ਠੀਕ।
ਔਰ ਮੈਂ ਉਮੀਦ ਆਸ ਕਰਦਾ ਕਿ ਇਹ ਤਿੰਨੇ ਸਾਡੇ ਸਾਥੀ ਸਾਰਿਆਂ ਸਾਥੀਆਂ ਨੂੰ ਨਾਲ ਲੈ ਕੇ ਜਲੰਧਰ ਦੇ ਵਿਕਾਸ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰ ਇਹਦੇ ਨਾਲ ਹੀ ਅਸੀਂ ਸਾਡੇ ਵੱਲੋਂ, ਪਾਰਟੀ ਵੱਲੋਂ ਇੱਕ ਅੱਜ ਸਾਰਿਆਂ ਨੂੰ ਇਹ ਸੁਨੇਹਾ ਪਹਿਲਾਂ ਵੀ ਦਿੱਤਾ ਗਿਆ ਤੇ ਹੁਣ ਵੀ ਮੈਂ ਦੇ ਰਿਹਾ ਸਾਰੇ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਕਿ ਕਿਉਂਕਿ ਸਾਡੇ ਕੁਲੀਗ, ਸਾਡੇ ਸਾਥੀ ਗੁਰਪ੍ਰੀਤ ਸਿੰਘ ਜੀ ਗੋਗੀ ਐਮਐਲਏ ਸਾਹਿਬ ਅਕਾਲ ਚਲਾਣਾ ਕਰ ਗਏ ਨੇ, ਸੋ ਇਸ ਲਈ ਇਹ ਇਲੈਕਸ਼ਨ ਰੱਖੀ ਹੋਈ ਸੀ, ਇਸ ਕਰਕੇ ਇਲੈਕਸ਼ਨ ਕੰਡਕਟ ਹੋ ਰਹੀ ਹੈ।
ਜੀ।
ਪਰ ਕੋਈ ਵੀ ਕਿਸੇ ਵੀ ਤਰੀਕੇ ਦੀ ਸੈਲੀਬ੍ਰੇਸ਼ਨ ਹੈ ਜਿਹੜੀ ਅੱਜ, ਉਹਨੂੰ ਅਸੀਂ ਆਮ ਆਦਮੀ ਪਾਰਟੀ ਵਰਜਿਤ ਕਰਦੇ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕਿ ਬਹੁਤ ਵੱਡੀ ਟ੍ਰੈਜਡੀ ਲੁਧਿਆਣੇ ਦੇ ਵਿੱਚ ਗੋਗੀ ਸਾਹਿਬ ਦੇ ਚਲਾਣੇ ਦੇ ਨਾਲ ਹੋਈ ਹੈ, ਸੋ ਉਹ ਸੈਲੀਬ੍ਰੇਸ਼ਨ ਨੇ ਜਿਹੜੀਆਂ ਉਹ ਨਹੀਂ ਆਮ ਆਦਮੀ ਪਾਰਟੀ ਵੱਲੋਂ ਕੀਤੀਆਂ ਜਾਣਗੀਆਂ।
ਹੂੰ। ਭਾਈ, ਹੱਥ ਆ ਰਿਹਾ ਜੀ।
ਸੋ ਇੱਕ ਵਾਰ ਫੇਰ ਤੋਂ ਤਿੰਨੇ ਸਾਡੇ ਸਾਥੀਆਂ ਨੂੰ ਜਿਹੜੇ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਚੁਣੇ ਗਏ ਨੇ, ਵਿਨੀਤ ਜੀ, ਬਲਬੀਰ ਜੀ ਔਰ ਮਲਕੀਤ ਜੀ, ਉਹਨਾਂ ਨੂੰ, ਉਹ ਸਾਰੀ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਕੀ ਕਾਰਨ ਰਿਹਾ ਕਿ ਜਿਹੜੇ ਕਿ ਸਾਰੇ ਮੇਅਰ ਜਿਹੜੇ ਕਿ ਇੱਕ ਇੱਕ ਬੱਸ ਦੇ ਵਿੱਚ ਲਿਆਂਦੇ ਗਏ?
ਮਾਰੇ ਮੇਅਰ ਤੂੰ
ਤੁਸੀਂ ਐਲੀਗੇਸ਼ਨ ਜੋ ਮਰਜ਼ੀ ਲਗਾਈ ਜਾਣ ਜੀ, ਪਰ ਸਾਡੀਆਂ ਮਾਵਾਂ ਭੈਣਾਂ ਨੂੰ ਨੁਮਾਇੰਦਗੀ ਪਹਿਲਾਂ ਵੀ ਸੀਗੀ ਆਮ ਆਦਮੀ ਪਾਰਟੀ ਵੱਲੋਂ, ਅੱਜ ਵੀ ਹੈ ਤੇ ਕੱਲ੍ਹ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਵੀਆਂ ਅਪਾਇੰਟਮੈਂਟਸ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੀ ਨੁਮਾਇੰਦਗੀ ਉਹ ਦਿੱਤੀ ਜਾਏਗੀ।
ਜਿਹੜੇ ਬੱਸ 'ਚ ਬੰਦੇ ਲੈ ਕੇ ਸਰ, ਜਿਹੜੇ ਬੱਸ ਦੇ ਵਿੱਚ ਪਾਰਸ਼ਦ ਲਿਆਂਦੇ ਨੇ, ਕੀ ਕਾਰਨ ਰਿਹਾ?
ਜੇ ਸਾਡੇ ਸਾਡੇ ਕੋਲੇ ਬੰਦੇ ਵੱਧ ਨੇ, ਅਸੀਂ ਬੱਸਾਂ 'ਚ ਲੈ ਕੇ ਆਣਾ ਆਵਾਂਗੇ, ਉਹਨਾਂ ਕੋਲ ਦੋ ਦੋ ਤਿੰਨ ਤਿੰਨ ਉਹ ਸਕੂਟਰ ਮੋਟਰਸਾਈਕਲ ਤੇ ਲਿਆਉਣ, ਇਹ ਕੀ ਤਕਲੀਫ ਹੈ ਉਹਨਾਂ ਨੂੰ?
ਹਾਂ।